ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਸਲੀਨ ਦੇ ਦੁਪੱਟੇ ਆਏ ਨੇ ਭਾਈ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ, ਜਿਹੜੇ ਕਿ ਵਧੀਆ ਵਾਲੀ ਕੁਆਲਿਟੀ ਆਪਣੀ ਦੁਕਾਨ ਤੇ ਮਿਲਦੀ ਹੈ ਦੁਪੱਟਿਆਂ ਦੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਣੇ ਕੋਲੇ ਦੁਪੱਟੇ ਬਹੁਤ ਸੋਹਣੇ ਡਿਜ਼ਾਈਨ ਪਹੁੰਚੇ। ਡਿਜ਼ਾਈਨ ਤੁਸੀਂ ਵੇਖ ਲਓ, ਜਿਵੇਂ ਤੁਸੀਂ ਕਿਸੇ ਵੀ ਸੂਟ ਨਾਲ ਮੈਚ ਕਰ ਸਕਦੇ ਹੋ ਤੇ ਆਮ ਵੀ ਰੂਟੀਨ ਦੇ ਵਿੱਚ ਇਸ ਦੁਪੱਟੇ ਨੂੰ ਲੈ ਸਕਦੇ ਹੋ। ਪੂਰੇ 2.5-2.5 ਮੀਟਰ ਦੀ ਕੱਟ ਵਾਲੇ ਦੁਪੱਟੇ ਹੋਣਗੇ ਮਸਲੀਨ ਦੇ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਮਿਲ ਜਾਣਗੇ ਤੁਹਾਨੂੰ ਇਹਨਾਂ ਦੇ ਵਿੱਚ। ਇਹ ਵੀਰੇ ਸਭ ਤੋਂ ਪਹਿਲਾਂ ਆਪਣੀ ਦੁਕਾਨ ਦੇ ਤੇ ਹੀ ਆਏ ਸੀਗੇ। ਹਰ ਵਾਰੀ ਜਿਹੜੀ ਡਿਜ਼ਾਈਨਿੰਗ ਹੈ ਨਵੀਂ, ਉਹ ਆਪਣੇ ਕੋਲ ਸਭ ਤੋਂ ਪਹਿਲਾਂ ਹਾਜ਼ਰ ਹੁੰਦੀ ਹੈ। ਆ ਤੁਸੀਂ ਦੇਖੀ ਜਾਓ ਨਵੀਆਂ ਡਿਜ਼ਾਈਨਿੰਗ ਆ, ਇਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ ਵੀਰੇ। ਜਮਾ ਓਰੀਜਨਲ ਮਸਲੀਨ ਚ ਆਉਣਗੇ ਇਹ ਦੁਪੱਟੇ। KHALSA CLOTH HOUSE, ਪਿੰਡ ਖੜਿਆਲ। ਲਓ ਜੀ, ਇਹ ਤਾਂ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਦੁਪੱਟਾ ਲੈ ਕੇ ਆਓ, ਦੁਪੱਟਾ ਲੈ ਕੇ ਆਓ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇਹਨਾਂ ਦੁਪੱਟਿਆਂ ਦੇ। ਕਲਰ ਤੁਹਾਨੂੰ ਇਹਦੇ ਵਿੱਚ ਲਾਈਟ ਡਾਰਕ ਹਰ ਤਰ੍ਹਾਂ ਦੇ ਮਿਲ ਜਾਣਗੇ ਆਪਣੇ ਕੋਲੇ। ਲਓ ਜੀ, ਆਹ ਦੁਪੱਟਾ ਦੇਖੋ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਹੈ। ਫਲਾਵਰ ਪ੍ਰਿੰਟ ਵੀ ਮਿਲ ਜੂ, ਲਾਈਨਿੰਗ ਦੇ ਵਿੱਚ ਮਿਲ ਜਾਣਗੇ, ਬਾਰਡਰ ਵਾਲੇ, ਹਰ ਪ੍ਰਕਾਰ ਦਾ ਦੁਪੱਟਾ ਇਹਦੇ ਵਿੱਚ ਤੁਹਾਨੂੰ ਮਿਲ ਜੂ ਆਪਣੇ ਕੋਲੇ। ਇਸ ਨੂੰ ਥੋੜ੍ਹਾ ਜਿਹਾ ਆਈਡੀਆ ਕਰਵਾਉਣ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਦੁਪੱਟੇ ਤਾਂ ਇੰਨੇ ਨੇ ਵੀ ਆਪਾਂ ਤਾਂ ਸਾਰਾ ਦਿਨ ਵੀ ਦਿਖਾਈ ਜਾਈਏ ਤਾਂ ਵੀ ਨਹੀਂ ਦੁਪੱਟੇ ਮੁੱਕਣੇ। ਇਸ ਨੂੰ ਕੁਛ ਕੁ ਆਪਾਂ ਕਲਰ ਖੋਲ੍ਹ ਕੇ ਦਿਖਾਵਾਂਗੇ। ਬਾਕੀ ਤੁਹਾਨੂੰ ਘੱਟ ਤੋਂ ਘੱਟ ਇਹਦੇ ਵਿੱਚ 100-150 ਰੰਗ ਅਲੱਗ-ਅਲੱਗ ਦਾ ਮਿਲ ਜੂਗਾ, ਡਿਜ਼ਾਈਨਾਂ ਦਾ ਤਾਂ ਕੋਈ ਅੰਤ ਹੀ ਨਹੀਂ ਹੈ। ਲਓ ਜੀ, ਆਹ ਬਲੈਕ ਦੇ ਵਿੱਚ ਆ ਗਿਆ ਬਹੁਤ ਸੋਹਣਾ ਦੁਪੱਟਾ। ਪਤਾ ਯਾਦ ਰੱਖਿਓ, KHALSA CLOTH HOUSE, ਪਿੰਡ ਖੜਿਆਲ। ਆਪਣੀ ਦੁਕਾਨ ਦੇ ਉੱਪਰ ਇਹ ਭਾਈ ਵਧੀਆ ਵਾਲੇ ਦੁਪੱਟੇ ਜਿਹੜੇ ਮਸਲੀਨ ਦੇ ਉਹ ਮਿਲਦੇ ਹੁੰਦੇ ਆ, ਉਹੀ ਕੁਆਲਿਟੀ ਪਹੁੰਚੀ ਹੋਈ ਹੈ ਆਪਣੇ ਕੋਲੇ। ਲਓ ਜੀ, ਬਹੁਤ ਹੀ ਸਰਦਾਰੀ ਦੁਪੱਟੇ ਆ ਸੋਹਣੇ। ਜਿਹੜੀਆਂ ਭੈਣਾਂ ਡਿਮਾਂਡ ਕਰਦੀਆਂ ਸੀ ਉਹ ਵੀ ਆ ਕੇ ਆਪਣੇ ਲੈ ਜਿਓ, ਤੇ ਹੋਰ ਵੀ ਨਵੇਂ ਭੈਣ ਭਰਾ ਜਿਹੜੇ ਵੀਡੀਓ ਦੇਖ ਰਹੇ ਹੋ ਤੇ ਉਹ ਵੀ ਆਪਣੇ ਕੋਲੋਂ ਲੈ ਜਿਓ ਦੁਪੱਟੇ। ਕਾਫੀ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਦੁਪੱਟਾ ਸੀਗਾ। ਇਹ ਦੁਬਾਰਾ ਰਿਪੀਟ ਹੋ ਗਿਆ, ਕਿਉਂਕਿ ਇਹਦੇ ਨਾਲ ਦੇ ਡਬਲ ਡਬਲ ਟ੍ਰਿਪਲ ਟ੍ਰਿਪਲ ਚਾਹੇ 10-10 ਦੁਪੱਟੇ ਵੀ ਇੱਕ ਨਾਲ ਦੇ ਲੈ ਲਓ ਤਾਂ ਵੀ ਆਪਾਂ ਦੇ ਦਾਂਗੇ ਤੁਹਾਨੂੰ। ਇੰਨਾ ਕੁ ਮਾਲ ਆਪਣੇ ਕੋਲੇ ਹਾਜ਼ਰ ਹੈ ਇਹਦਾ। ਚੈਨਲ ਨਾਲ ਜੁੜੇ ਰਿਹਾ ਕਰੋ ਬਈ, ਕਿਉਂਕਿ ਵੀਡੀਓ ਡੇਲੀ ਤੋਂ ਆਪਣੇ ਨਵੇਂ ਤੋਂ ਨਵੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਹਰ ਤਰ੍ਹਾਂ ਦੀ ਕੁਆਲਿਟੀ ਬਹੁਤ ਘੱਟ ਰੇਟਾਂ ਦੇ ਉੱਪਰ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਤੇ ਗਰਮੀਆਂ ਦੇ ਵਿੱਚ ਸੂਟਾਂ ਦੇ ਵੀ ਭਰਮਾਰ ਹੈ ਵਾਧੂ, ਜਿੰਨੇ ਮਰਜ਼ੀ ਸੂਟ ਲਿਜਾ ਸਕਦੇ। ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਆਹ ਲਾਈਟ ਦੁਪੱਟਾ ਜੇ ਕਿਸੇ ਮਾਤਾ ਵਗੈਰਾ ਨੇ ਵੀ ਲੈਣਾ ਹੁੰਦਾ, ਬਜ਼ੁਰਗਾਂ ਵਾਸਤੇ ਵੀ ਦੁਪੱਟਿਆਂ ਦੇ ਵਿੱਚ ਕਲਰ ਬਹੁਤ ਫਿੱਕੇ ਮਿਲ ਜਾਣਗੇ ਤੇ ਗੂੜੇ ਕਲਰਾਂ ਦੇ ਵਿੱਚ ਵੀ ਆਪਣੇ ਕੋਲੇ ਦੁਪੱਟਾ ਮਿਲ ਜੂ ਤੁਹਾਨੂੰ ਸਾਰਾ। ਇਹ ਆ ਗਿਆ ਆਪਣਾ ਲਵੈਂਡਰ ਕਲਰ ਦੇ ਵਿੱਚ ਲਾਈਟ, ਬਹੁਤ ਸੋਹਣਾ ਦੁਪੱਟਾ। ਲਓ ਜੀ, ਆਹ ਦੇਖੋ ਜੀ, ਪੀਕੌਕ ਕਲਰ, ਮੋਰ ਪੰਖੀ ਦੇ ਵਿੱਚ ਆ ਗਿਆ ਇਹ ਡਿਜ਼ਾਈਨ, ਬਹੁਤ ਸੋਹਣਾ। ਡਿਜ਼ਾਈਨਿੰਗਾਂ ਵੀਰੇ ਵਾਧੂ ਮਿਲ ਜਾਣਗੀਆਂ ਤੇ ਇਹਦੇ ਵਿੱਚ ਰੰਗ ਵੀ ਤੁਹਾਨੂੰ ਬਹੁਤ ਜ਼ਿਆਦਾ ਅਨਲਿਮਟਿਡ ਹੀ ਕਲਰ ਦੇ ਦਾਂਗੇ। ਲਓ ਜੀ, ਫਰੋਜ਼ੀ ਕਲਰ, ਬਹੁਤ ਸੋਹਣੇ ਸੋਹਣੇ ਦੁਪੱਟੇ ਆ ਵੀਰੇ। ਤੁਸੀਂ ਪਹੁੰਚੋ KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ।